ਲੁਧਿਆਣੇ ਚੱਕਾ ਜਾਮ ਕਰ ਦੋ, ਅਸੀਂ ਸਰਕਾਰ ਨੂੰ ਦੱਸਾਂਗੇ ਤਾਕਤ ਕੀ ਹੁੰਦੀ ਹੈ। ਸਾਡੇ ਮੇਰੇ ਨਾਲ ਮੁਲਾਜ਼ਮ ਸਾਥੀ ਵੀ ਹੈਗੇ ਨੇ ਸਾਡੇ, ਅਸੀਂ ਯੂਨੀਅਨ ਦੇ ਮੁਲਾਜ਼ਮ ਮਿਲਾ ਦੇ ਰਹੇ ਆ। ਮੁਲਾਜ਼ਮ ਸਾਥੀ ਜਿਹੜਾ ਧਰਨਾ ਜਾਰੀ ਰੱਖਣਗੇ।
ਤੇ ਮੈਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਭਾਈ ਵੀ ਤੁਸੀਂ ਇੱਕ ਤਾਂ ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ।
ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ, ਉਹਨਾਂ ਨੂੰ ਪੱਕਾ ਨਹੀਂ ਕਰ ਰਹੇ। ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ, ਉਹਨਾਂ ਦੀ ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ।
ਦੂਜਾ ਵੀ ਯਾਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਓ। ਤੁਸੀਂ ਧਰਨਾ ਦੇਣਾ ਜੀ ਸਦਕੇ ਦਿਓ, ਤੁਹਾਡਾ ਹੱਕ ਆ।
ਚੋਣ ਜਾਬਤਾ ਲੱਗਣ ਤੋਂ ਪਹਿਲਾਂ ਅਸੀਂ 72 ਘੰਟੇ, ਸਾਨੂੰ ਥੋੜਾ ਪਤਾ ਸੀ, ਸਾਨੂੰ ਕੋਈ ਸੁਪਨਾ ਥੋੜਾ ਹੁੰਦਾ ਸੀ ਕਿ ਚੋਣ ਜਾਬਤਾ ਲੱਗ ਜਾਣਾ। ਉਹਨਾਂ ਦੀ ਸੁਣਵਾਈ ਕੌਣ ਕਰੂਗਾ? ਅਸੀਂ ਪੂਰਾ ਪੂਰਾ ਠੱਪ ਕਰਾਂਗੇ, ਪੂਰਾ ਠੱਪ ਕਰਾਂਗੇ।
हर राष्ट्र, हर राज्य में सफाई कर्मचारी आंदोलन को हम लोग मजबूत करेंगे। इसके लिए ठेका प्रथा बंद कराकर इसके लिए मुझे चाहे जितनी बड़ी कुर्बानी देना पड़े और करेंगे।
ਠੀਕ ਹੈ, ਕੋਈ ਗਲਤ ਗੱਲ ਹੋਈ ਹੈ ਜਾਂ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਬਟ ਆ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰ ਰਹੇ ਹੋ, ਹੱਥੋਂ ਪਾਈ ਕਰ ਰਹੇ ਹੋ, ਇਹ ਧਰਨੇ ਵਾਲਿਆਂ ਦਾ ਕੰਮ ਨਹੀਂ ਹੁੰਦਾ।
ਨਿਗਮ ਦੇ ਬਾਹਰ ਦੀਆਂ ਨੇ, ਜਿੱਥੇ ਕਿ ਅੱਜ ਇਹ ਧਰਨਾ ਦਿੱਤਾ ਗਿਆ ਤੇ ਸਾਰੇ ਸਾਰੀ ਦੀ ਗ੍ਰਿਫਤਾਰੀ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਵਿੱਕੀ ਸਹੋਤਾ ਤੇ ਅਤੇ ਗੋਰੀਆਂ ਦੇ ਨਾਲ ਅਧਿਅਕਸ਼ ਤੇ ਪ੍ਰਧਾਨ ਨੇ ਕੋਈ ਇਹ ਕੀ ਮਾਮਲਾ?
ਇਹ ਵੀ ਮਾਮਲਾ ਇਹੀ ਸੀਗਾ ਕਿ ਭਾਈ ਅਸੀਂ ਮੰਗ ਕਰ ਬੜੇ ਆਰਾਮ ਨਾਲ ਆਪਣੇ ਸ਼ਾਂਤੀਪੂਰਵਕ ਚੱਲ ਰਿਹਾ ਸੀਗਾ। ਜਿਹੜੇ ਆਪਣਾ ਠੇਕੇਦਾਰੀ ਪ੍ਰਥਾ ਹੈ, ਜਿਹੜਾ ਓਵਰੇਜ ਹੈ।
ਓਵਰ ਏਜ ਕਰਮਚਾਰੀਆਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ।
ਹਾਂਜੀ, ਉਹ ਜਿਹੜਾ ਨਾਲੇ ਠੇਕਾ ਪ੍ਰਥਾ ਚਲਾਈ ਹੋਈ ਹੈ।
ਹਾਂਜੀ।
ਠੇਕੇ ਤੇ ਕਰਤੇ ਜੀ ਮੁਲਾਜ਼ਮ ਸਾਰੇ।
ਠੇਕੇ ਤੇ ਕਰਤੇ ਮੁਲਾਜ਼ਮ।
ਹਾਂਜੀ।
ਠੀਕ ਹੈ, ਸੋ ਤਸਵੀਰਾਂ ਨੇ, ਇਹ ਅਹਿਮ ਤਸਵੀਰਾਂ ਦੇਖ ਸਕਦੇ ਹੋ ਕਿ ਹੁਣ ਜਿਹੜੇ
ਸਰਕਾਰ ਮੁਰਦਾਬਾਦ,
ਜੋ ਨਾਰੇ ਲਾਏ ਜਾ ਰਹੇ ਮੁਰਦਾਬਾਦ ਦੇ, ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਹਾਂ। ਜਤਿਨ ਗੋਰੀਅਨ ਅਤੇ ਵਿੱਕੀ ਸਹੋਤਾ ਤੇ ਅਤੇ ਹੋਰ ਵੀ ਜਿਹੜੇ ਕਿ ਇਹ ਤਮਾਮ ਜਿਹੜੇ ਕਿ ਆਗੂ ਜਿਹੜੇ ਨਾਲ ਆਏ ਹੋਏ ਸੀ, ਉਹਨਾਂ ਨੂੰ ਅੱਜ ਅਰੈਸਟ ਕੀਤਾ ਗਿਆ ਵਾ। ਤਸਵੀਰਾਂ ਦੇਖ ਸਕਦੇ ਹੋ, ਡਿਵੀਜ਼ਨ ਨੰਬਰ 5 ਦੇ ਥਾਣੇ ਦੀ ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੈ। ਮੌਕੇ ਤੇ ਪਹੁੰਚ ਕੇ ਦੇਖ ਸਕਦੇ ਹੋ।
ਸੁਨੇਹਾ ਲਾ ਲਓ, ਲੁਧਿਆਣੇ ਚੱਕਾ ਜਾਮ ਕਰ ਦੋ, ਅਸੀਂ ਸਰਕਾਰ ਨੂੰ ਦੱਸਾਂਗੇ ਤਾਕਤ ਕੀ ਹੁੰਦੀ ਹੈ। ਚੱਕਾ ਜਾਮ ਕਰਵਾ ਰਹੇ ਹੋ ਕਿਉਂ? ਅਸੀਂ ਸਫਾਈ ਕਰਮਚਾਰੀ ਕਾਮੇ ਆ, ਅਸੀਂ ਸਫਾਈ ਕਰਮਚਾਰੀ ਹਾਂ। ਸਾਡੇ ਸਫਾਈ ਕਰਮਚਾਰੀ ਕਰਨਗੇ। ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ, ਉਹਨਾਂ ਨੂੰ ਪੱਕਾ ਨਹੀਂ ਕਰ ਰਹੇ। ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ, ਉਹਨਾਂ ਦੀ ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ, ਉਹਨਾਂ ਦੀ ਸੁਣਵਾਈ ਕੌਣ ਕਰੂਗਾ? ਅਸੀਂ ਪੂਰਾ ਪੂਰਾ ਠੱਪ ਕਰਾਂਗੇ, ਪੂਰਾ ਠੱਪ ਕਰਾਂਗੇ, ਪੂਰਾ ਠੱਪ ਕਰਾਂਗੇ।
ਬਿਲਕੁਲ ਤਸਵੀਰਾਂ ਦੇਖ ਸਕਦੇ ਹੋ Ludhiana ਦੇ ਕਾਰਪੋਰੇਸ਼ਨ ਜ਼ੋਨ ਡੀ ਦੀਆਂ, ਜਿੱਥੇ ਕਿ ਕਾਫੀ ਸਰ ਮਾਮਲਾ ਕੀ ਸੀਗਾ ਸਰ? ਸਰ ਮਾਮਲਾ
2 ਮਿੰਟ ਦੋ, 2 ਮਿੰਟ ਦੋ, 2 ਮਿੰਟ, 2 ਮਿੰਟ।
ਸਰ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਹਾਨੂੰ ਇਹ ਤਸਵੀਰ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਅੱਜ ਇੱਥੇ ਤਾਂ ਸ਼ਾਂਤੀਮਈ ਨਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਧਰਨਾ ਪ੍ਰਦਰਸ਼ਨ, ਪਰ ਸਰਕਾਰੀ ਪ੍ਰਾਪਰਟੀ ਨੂੰ ਕਿਤੇ ਨਾ ਕਿਤੇ ਕਾਫੀ ਨੁਕਸਾਨ ਪਹੁੰਚ ਰਿਹਾ ਹੋਇਆ ਨਜ਼ਰ ਆ ਰਿਹਾ ਵਾ। ਦੱਸਿਆ ਜਾ ਰਿਹਾ ਕਿ ਆਪਸ ਦੇ ਵਿੱਚ ਦੋ ਧਿਰਾਂ ਜਿਹੜੀਆਂ ਇੱਥੇ ਭਿੜੀਆਂ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੱਚੋ ਕੱਚ ਹੋਇਆ ਪਿਆ ਤੇ ਬੂਹਾ ਵੀ ਜਿਹੜੇ ਕੀ ਆ ਭੰਨਿਆ ਹੋਇਆ ਨਜ਼ਰ ਆ ਰਿਹਾ ਵਾ। ਹਾਲਾਂਕਿ ਹੁਣ ਅੰਦਰ ਜਾ ਕੇ ਵੀ ਜਿਹੜੀ ਕੀ ਹੈ ਗੱਲਬਾਤ ਜ਼ਰੂਰ ਕਰਾਂਗੇ ਕਿ ਆਖਰ ਵਿੱਚ ਇਹ ਮਾਮਲਾ ਜਿਹੜਾ ਕੀ ਹੈ ਹੋਇਆ ਵਾ, ਸਾਰੀ ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਦੇਖ ਸਕਦੇ ਹੋ ਅੱਜ ਸ਼ਾਂਤੀਮਈ ਦੇ ਨਾਲ, ਹਾਲਾਂਕਿ ਦੱਸਿਆ ਜਾ ਰਿਹਾ ਕਿ ਕੱਚੇ ਮੁਲਾਜ਼ਮਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਜਿਹੜੇ ਕੀ ਹੈ ਪੱਕਾ ਕਰਨਾ ਸੀਗਾ, ਉਹਨਾਂ ਨੂੰ ਠੇਕਿਆਂ ਤੇ ਜਿਹੜੇ ਕੀ ਹੈ ਦਿੱਤੇ ਜਾ ਰਿਹਾ ਸੀਗਾ। ਮੁਲਾਜ਼ਮਾਂ ਨੂੰ ਕਿਹਾ ਜਾ ਰਿਹਾ ਕਿ ਠੇਕੇ ਤੇ ਜਾਓ ਤੇ ਓਵਰ ਏਜ ਜਿਹੜੇ ਕਿ ਮੁਲਾਜ਼ਮ ਜਿਹੜੇ ਕੀ ਹੈ ਉਹ ਪੱਕੇ ਕਰਨ ਦੀ ਜਿਹੜੀ ਕੀ ਹੈ ਮੰਗ ਕੀਤੀ ਜਾ ਰਹੀ ਸੀਗੀ। ਤੇ ਇਹ ਲਗਾਤਾਰ ਤਸਵੀਰਾਂ ਨੇ। ਜਸਦੇਵ ਸਿੰਘ ਸੇਖੋਂ ਦੇ ਨਾਲ ਵੀ ਗੱਲਬਾਤ ਕਰਨਗੇ, ਅਸਿਸਟੈਂਟ ਕਮਿਸ਼ਨਰ ਨੇ ਕਾਰਪੋਰੇਸ਼ਨ ਜ਼ੋਨ ਡੀ ਦੇ। Ludhiana ਦੇ ਮਿਊਨਿਸਪਲ ਕਾਰਪੋਰੇਸ਼ਨ ਜ਼ੋਨ ਡੀ ਦੇ ਵਿੱਚ ਜ਼ਬਰਦਸਤ ਹੰਗਾਮਾ।
ਜ਼ੋਨ ਡੀ ਦੇ ਵਿੱਚ ਸ਼ਾਂਤੀਪੂਰਵਕ ਢੰਗ ਨਾਲ ਅਸੀਂ ਧਰਨਾ ਦੇ ਰਹੇ ਸੀ। ਅਸੀਂ 72 ਘੰਟੇ ਦਾ ਅਲਟੀਮੇਟਮ ਦਿੱਤਾ ਸੀਗਾ ਚੋਣ ਜਾਬਤਾ ਲੱਗਣ ਤੋਂ ਪਹਿਲਾਂ। ਚੋਣ ਜਾਬਤਾ ਲੱਗਣ ਤੋਂ ਪਹਿਲਾਂ ਅਸੀਂ 72 ਘੰਟੇ, ਸਾਨੂੰ ਥੋੜਾ ਪਤਾ ਸੀ, ਸਾਨੂੰ ਕੋਈ ਸੁਪਨਾ ਥੋੜਾ ਆਉਂਦਾ ਸੀ ਕਿ ਚੋਣ ਜਾਬਤਾ ਲੱਗ ਜਾਣਾ। ਅਸੀਂ ਅਲਟੀਮੇਟਮ ਚੇਤਾਵਨੀ ਪੱਤਰ ਮੁੱਖ ਮੰਤਰੀ ਦੇ ਨਾਮ ਤੇ ਕਮਿਸ਼ਨਰ ਕਾਰਪੋਰੇਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀਗਾ। ਪਰ ਪਰਮਜੀਤ ਖਹਿਰਾ ਜੀ ਨੂੰ ਜਦੋਂ ਅਸੀਂ 72 ਘੰਟੇ ਦਾ ਅਲਟੀਮੇਟਮ ਦਿੱਤਾ ਤੇ 72 ਘੰਟੇ ਜਿਹੜੇ ਹੈਗੇ ਆ ਉਹ ਸ਼ਨੀਵਾਰ ਨੂੰ ਖਤਮ ਹੋ ਗਏ। ਅਸੀਂ ਕੱਲ ਇਹਨਾਂ ਨੂੰ ਆਪਣੇ WhatsApp ਰਾਹੀਂ commissioner, mayor, additional commissioner corporation, ਸਾਰੀ ਕਾਰਪੋਰੇਸ਼ਨ ਦੀ ਅਫਸਰਸ਼ਾਹੀ, senior deputy mayor, deputy mayor, mayor ਨੂੰ ਅਸੀਂ WhatsApp ਰਾਹੀਂ ਸੂਚਨਾ ਵੀ ਦਿੱਤੀ, ਪਰ ਇਹਨਾਂ ਨੇ ਬਜਾਏ ਸਾਡੀ ਬੈਠਕ ਕਰਾਉਣ ਦੇ ਸਾਨੂੰ ਪ੍ਰੋਟੈਸਟ ਕਰਨ ਲਈ ਮਜਬੂਰ ਕਰ ਦਿੱਤਾ ਔਰ ਸਾਡੇ ਸਾਥੀ ਕਾਫੀ ਘਾਇਲ ਵੀ ਹੋਏ ਆ। ਅਸੀਂ ਉਹਨਾਂ ਦਾ ਮੈਡੀਕਲ ਵੀ ਕਰਾਵਾਂਗੇ। ਜੇ ਅਸੀਂ ਅੱਜ ਗ੍ਰਿਫਤਾਰੀਆਂ ਦੇ ਰਹੇ, ਜਤਿੰਦਰ ਗੋਰੀਅਨ, ਟਾਈਗਰ ਬਬਲੂ ਚੌਧਰੀ ਜੀ ਜਿਹੜੇ ਉੱਤਰ ਪ੍ਰਦੇਸ਼ ਤੋਂ ਆਏ ਆ ਔਰ ਮੇਰੇ ਨਾਲ ਪਿੰਟੂ ਬਾਈ ਜਿਹੜੇ ਧਰਨਾ ਦੇ ਰਹੇ ਆ, ਅਸੀਂ 4-5 ਬੰਦੇ ਗ੍ਰਿਫਤਾਰੀ ਦੇ ਰਹੇ ਆ। ਔਰ ਇਸ ਤੋਂ ਇਲਾਵਾ ਵਿੱਕੀ ਮੁੰਡੀਆਂ ਜੀ ਇਸ ਮੂਵਮੈਂਟ ਨੂੰ ਚਲਾਉਣਗੇ ਪਿੱਛੋਂ ਮੇਰੇ ਮਗਰੋਂ। ਔਰ ਸਾਡੇ ਜਸਦੇਵ ਸਿੰਘ ਸੇਖੋਂ ਦੇ ਮੁਲਾਜ਼ਮਾਂ ਨੇ, ਤੁਸੀਂ ਵੀਡੀਓ 'ਚ ਦੇਖਿਓ ਮੇਰੀ ਆਈਡੀ ਤੋਂ, ਬਾਕੀ ਚੈਨਲ ਜਿਹੜੇ ਮੌਜੂਦ ਸੀਗੇ, ਕਿ ਧੱਕਾ ਮੁੱਕੀ ਕੀਤੀ, ਠੁੱਡੇ ਮਾਰੇ ਆ। ਔਰ ਉਹ ਇਹ ਨਹੀਂ, ਇਹ ਭੁੱਲ ਗਏ ਕਿ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣ ਜਾਂਦੇ ਆ। ਦਰਵਾਜ਼ਾ ਅਸੀਂ ਖੋਲ ਕੇ ਅੰਦਰ ਜਾ ਰਹੇ ਸੀ, ਪੁਲਿਸ ਤੇ ਆਪਸੀ ਟਕਰਾਓ ਦੇ ਵਿੱਚ ਟੁੱਟਿਆ ਵਾ। ਅਸੀਂ ਦੋਸ਼ ਇਹਨਾਂ ਨੂੰ ਨਹੀਂ ਦਿੰਦੇ, ਦੋਸ਼ ਅਸੀਂ ਨਹੀਂ ਲੈਂਦੇ, ਕਿਉਂਕਿ ਅਸੀਂ ਕਿਹਾ ਸੀ ਅਸੀਂ ਦਰੀ ਲੈ ਕੇ ਆਏ ਹਾਂ, ਸਾਨੂੰ ਅੰਦਰ ਬਹਿਣ ਦਿਓ, ਪਰ ਇਹਨਾਂ ਨੇ ਬਹਿਣ ਨਹੀਂ ਦਿੱਤਾ। ਹੁਣ ਮੇਰੀ ਸਾਥੀਆਂ ਨੂੰ ਬੇਨਤੀ ਆ ਕਿ ਆਪਣਾ ਆਪਣਾ ਸਕੂਟਰ ਮੋਟਰਸਾਈਕਲ ਚੱਕੋ, ਜਿਹੜੇ ਥਾਣੇ ਜਿਹੜੇ ਵੀ ਜਗ੍ਹਾ ਤੇ ਲੈ ਕੇ ਜਾਂਦੇ ਆ ਉੱਥੇ ਪਹੁੰਚੀਏ। ਟਾਈਗਰ ਬਬਲੂ ਚੌਧਰੀ ਜੀ ਜੋ ਰਾਸ਼ਟਰੀ ਅਧਿਅਕਸ਼ ਆਏ ਆ ਤੇ ਗੋਰੀਅਨ ਜੀ,
ਜਸਦੇਵ ਸੇਖੋਂ ਨੇ ਕੀ ਕਿਹਾ ਤੁਹਾਨੂੰ? ਜਸਦੇਵ ਸੇਖੋਂ
ਉਹਨਾਂ ਨੇ ਕਿਹਾ ਵੀ ਇੱਕ ਬੰਦਾ ਮੇਰੇ ਵੱਲ ਇਸ਼ਾਰਾ ਕਰ ਰਿਹਾ ਸੀ। ਮੈਂ ਨਹੀਂ ਚਾਹੁੰਦਾ ਕਿ ਜਸਦੇਵ ਸੇਖੋਂ ਵੱਲ ਕੋਈ ਸਾਥੀ ਸਾਡਾ ਇਸ਼ਾਰਾ ਇਦਾਂ ਦਾ ਕਰ ਸਕਦਾ ਵਾ, ਉਹ ਸਾਡੇ ਲਈ ਸਤਿਕਾਰਯੋਗ ਆ। ਪਰ ਰੌਲਾ ਕੀ ਹੋਇਆ, ਜਸਦੇਵ ਸੇਖੋਂ ਉਹਨਾਂ ਦੇ ਬਾਹਰ ਆਂਦੇ ਸਾਰੀ ਉਹਨਾਂ ਦੇ ਜਿਹੜੇ ਜਿੰਨੇ ਵੀ ਬੰਦੇ ਆ ਉਹਨਾਂ ਨੇ ਆ ਕੇ ਮੁਲਾਜ਼ਮ ਇੱਥੇ ਸਾਥੀ ਮੇਰਾ ਖੜਾ ਵਾ, ਕਿੱਥੇ ਗਿਆ, ਉਹਨੂੰ ਮਾਰਿਆ, ਕੁੱਟਿਆ, ਉਹਦੇ ਹੱਥਾਂ ਤੇ ਸੱਟਾਂ ਲੱਗੀਆਂ।
ਇਸ ਤੋਂ ਇਲਾਵਾ ਵੀ ਕਿਸੇ ਨੇ ਤੁਹਾਨੂੰ?
ਪੁਲਿਸ ਤੋਂ ਇਲਾਵਾ ਪੁਲਿਸ ਨੇ ਤਾਂ ਹੱਥ ਹੀ ਨਹੀਂ ਲਾਇਆ। ਜਿਹੜਾ ਹੱਥ ਲਾਇਆ ਉਹ ਲਾਇਆ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ। ਇਹ ਇੱਕ ਜਸਦੇਵ ਸਿੰਘ ਸੇਖੋਂ ਵੱਲੋਂ ਉਹਨਾਂ ਵੱਲੋਂ ਇੱਕ ਅਲੱਗ ਹੀ ਪਲਟਨ ਤਿਆਰ ਕੀਤੀ ਹੋਈ ਆ ਔਰ ਜਿਹੜੀ ਬਾਰ-ਬਾਰ ਉਹਨਾਂ ਦੀ ਇੱਥੋਂ ਬਦਲੀ ਆਉਂਦੀ ਜਾਂਦੀ ਸਰ।
ਤੁਹਾਡੀ ਇਕੱਲੇ ਦੀ ਕੀਤੀ ਜਾ ਰਹੀ ਕਿ ਮੁਲਾਜ਼ਮਾਂ ਦੀ ਵੀ ਕੀਤੀ?
ਸਾਡੇ ਮੇਰੇ ਨਾਲ ਮੁਲਾਜ਼ਮ ਸਾਥੀ ਵੀ ਹੈਗੇ ਨੇ ਸਾਡੇ, ਅਸੀਂ ਯੂਨੀਅਨ ਦੇ ਮੁਲਾਜ਼ਮ ਮਿਲਾ ਦੇ ਰਹੇ ਆ। ਮੁਲਾਜ਼ਮ ਸਾਥੀ ਜਿਹੜਾ ਧਰਨਾ ਜਾਰੀ ਰੱਖਣਗੇ। ਆ ਕੱਚ ਚੁਭ ਰਿਹਾ ਇੱਥੇ, ਆ ਕੱਚ ਦੇ ਪੀਸ ਵੜੇ ਹੋਏ ਅੰਦਰ, ਤੇ ਕੋਈ ਗੱਲ ਨਹੀਂ।
ਚਲੋ ਠੀਕ ਹੈ।
जी।
ਬਬਲੂ ਚੌਧਰੀ ਜੀ, ਇੱਕ ਮਿੰਟ ਰੁਕੋ।
जी, होले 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 जी। मैं सबसे पहले, एक सेकंड, सबसे पहले मैं मीडिया बंधुओं को क्रांतिकारी जय भीम। मैं राष्ट्रीय सफाई कर्मचारी महासंघ राष्ट्रीय अध्यक्ष, बाबा साहब ने जो संविधान बनाया था हम दलित मजदूरों के लिए, वो आज संविधान का यहाँ के पंजाब के पुलिस प्रशासन और भ्रष्ट अधिकारियों द्वारा जो नगर निगम में बैठे हैं उनके यहाँ शोषण हो रहा है। और यह गिरफ्तारी मैं राष्ट्रीय अध्यक्ष होकर हमारा प्रदेश अध्यक्ष दे रहा है। और मैं राष्ट्रीय अध्यक्ष, राष्ट्रीय सफाई कर्मचारी महासंघ के हर राज्य के प्रदेश अध्यक्ष को मैं आह्वान करना चाहता हूं कि यह तो अब लड़ाई की शुरुआत हुई है। हर राज्य में सफाई कर्मचारी आंदोलन को हम लोग मजबूत करेंगे। इसके लिए ठेका प्रति बंद कराकर इसके लिए मुझे चाहे जितनी बड़ी कुर्बानी देना पड़े और करेंगे।
ਠੇਕੇਦਾਰੀ ਪ੍ਰਥਾ
और मैं अपने राष्ट्रीय सफाई कर्मचारी महासंघ के हर प्रदेश अध्यक्ष को मैं आदेश देता हूं कि जल्द से जल्द आप बड़ा आंदोलन करके अपने राज्य में एक मुख्यमंत्री आवास का घेराव कर रहे हो, क्योंकि राष्ट्रीय सफाई कर्मचारी महासंघ का यह उद्देश्य है कि ठेका प्रथा खत्म कराकर अपने सफाई कर्मचारियों को शोषण मुक्त कराना।
ਬੋਰੀਆਂ ਲਿਓ।
इसके लिए हम लोगों को कोई भी कुर्बानी देनी पड़े, ये हमारे लिए गर्व की बात है। और आज मुझे बहुत खुशी है कि मैं अपने समाज के लिए अपने विक्की भाई के साथ मैं जेल जा रहा हूँ। ये लिए हमारे लिए गर्व की बात है। और शर्म करो पंजाब के वो दलाल चंद नेता जो अपने अपने उस Ludhiana के वो नेता जो ऑफिस में बैठे हैं, जो समाज के साथ नहीं खड़े रहो, वो उनको गद्दार मैं घोषित करना चाहता हूँ।
Ludhiana के हमने पहले चेतावनी पत्र दे दिया था, हमने पहले सूचना दे दी थी,
देखिए, हम लोगों ने पहले सूचना दे दिया गया था, 12 घंटा पहले अल्टीमेटम दे दिया गया था, ईमेल फैक्स कर दिया गया था, लेकिन ये लिखित में दे दिया गया। दिखे फैक्स में क्या किया था आप?
हमने फैक्स में नहीं किया, हमने मेल कर दी थी और हमने शिकायत ਪੱਤਰ ਜੋ ਅਸੀਂ ਦਿੱਤਾ ਨਾ, ਉਹ ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀ 72 ਘੰਟੇ ਪਹਿਲਾਂ। ਔਰ ਕੱਲ ਅਸੀਂ ਬਕਾਇਦਾ ਇਹਨਾਂ ਨੂੰ ਸੂਚਨਾ ਹਿੱਤ ਜਾਰੀ ਕੀਤਾ। ਔਰ ਕਮਿਸ਼ਨਰ ਕਾਰਪੋਰੇਸ਼ਨ ਔਰ ਮੇਅਰ ਇੰਨੇ ਬੇਸ਼ਰਮ ਆ ਕਿ ਇਹਨਾਂ ਨੇ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨਾਲ ਸਾਡੀ ਮੀਟਿੰਗ ਨਹੀਂ ਕਰਾਈ। ਸਰਕਾਰ ਦਾ ਨੁਮਾਇੰਦਾ ਮੈਂ ਐਮਐਲਏ ਨਹੀਂ ਮੰਨਦਾ, ਮੈਂ ਮੰਤਰੀ ਨੂੰ ਮੰਨਦਾ ਵਾਂ। Ludhiana ਜਿਹੜਾ ਚੱਲ ਰਿਹਾ, ਸੰਜੀਵ ਅਰੋੜਾ ਜੀ ਚਲਾ ਰਹੇ ਆ। ਸਾਡੀ ਇਹਨਾਂ ਨੇ ਕੋਈ ਪੁੱਛਗਿੱਛ ਨਹੀਂ ਕੀਤੀ ਤੇ ਅਸੀਂ ਅੱਜ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਤਾ ਵਾ। ਕੋਈ ਗੱਲ ਨਹੀਂ, ਪਰਚੇ ਦੁਨੀਆ ਮੰਨਦੀ ਜ਼ੋਰਾਂ ਨੂੰ, ਲੱਖ ਲਾਹਨਤਾਂ ਕਮਜ਼ੋਰਾਂ ਨੂੰ।
ਬੜੇ ਦਿਨਾਂ ਤੋਂ ਮੇਰੇ ਸਾਥੀ ਨੇ ਵਿੱਕੀ ਜੀ, ਬੜੇ ਦਿਨਾਂ ਤੋਂ ਇਹ ਲੱਗੇ ਹੋਏ ਸੀਗੇ, ਪਰੇਸ਼ਾਨ ਹੋ ਰਹੇ ਸੀਗੇ। ਮੈਂ ਵੀਡੀਓ ਦੇਖਦਾ ਸੀ, ਕੱਲ ਵੀ ਮੈਂ ਇਹਨਾਂ ਦੀ ਵੀਡੀਓ ਦੇਖੀ। ਦੇਖੋ, ਜਿਹੜੇ ਸਫਾਈ ਸੇਵਕ, ਅੱਜ ਮਾਮਲਾ ਕੁਝ ਵੀ ਨਹੀਂ, ਗੱਲ ਕਰ ਰਹੇ ਆ ਜੀ, ਦਰੀ ਕੋਲ ਪਈ ਹੈ, ਸਿਰਫ ਅੰਦਰ ਲੈ ਕੇ ਜਾ ਰਹੇ ਸੀਗੇ ਵੀ ਸਾਨੂੰ ਅੰਦਰ ਬੈਠ ਕੇ ਸ਼ਾਂਤੀਪੂਰਵਕ ਜਿਹੜਾ ਪ੍ਰੋਟੈਸਟ ਕਰ ਲੈਣ ਦਿਓ, ਲੇਕਿਨ ਅੰਦਰੋਂ ਮੁਲਾਜ਼ਮ। ਹਾਂਜੀ, ਪ੍ਰੋਟੈਸਟ ਦਾ ਕਾਰਨ ਸਰ ਇਹੀ ਹੈ ਵੀ ਜਿਹੜੀ ਠੇਕੇਦਾਰੀ ਪ੍ਰਥਾ ਆ ਉਹ ਨਾ ਲਗਾਈ ਜਾਵੇ, ਜਿਹੜੇ ਕੱਚੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਦੀ ਉਮਰ 42 ਸਾਲ ਹੋ ਗਈ, ਓਵਰੇਜ ਮੁਲਾਜ਼ਮ ਹੈ, ਉਹਨਾਂ ਨੂੰ ਪੱਕਾ ਕੀਤਾ ਜਾਵੇ।
ਪੱਕੇ ਕੱਚੇ ਮੁਲਾਜ਼ਮ।
ਜਾਇਜ਼ ਜੀ ਮੰਗ ਹੈ।
ਸਰ, ਇਹਦੇ ਲਈ ਵਿਜੇ ਦਾਨਵ ਜੀ ਨੇ ਮੀਟਿੰਗ ਬਿਠਾਈ ਸੀਗੀ, ਉਹਦੇ ਰਿਗਾਰਡਿੰਗ ਮੇਅਰ ਨਾਲ ਵੀ ਗੱਲ ਕੀਤੀ।
ਸਰ, ਕੋਈ ਸਿੱਟਾ ਨਹੀਂ ਨਾ ਨਿਕਲਿਆ। ਜੇ ਕੋਈ ਸਿੱਟਾ ਨਿਕਲ ਗਿਆ ਹੁੰਦਾ ਤੇ ਫਿਰ ਇੰਨੇ ਮੁਲਾਜ਼ਮ ਕਿਉਂ ਇਕੱਠੇ ਹੋ ਕੇ ਆਂਦੇ? ਇਹ ਕਿਉਂ ਪਰੇਸ਼ਾਨ ਹੁੰਦੇ?
ਮੇਅਰ ਦੇ ਵੱਲੋਂ ਕਿਹਾ ਗਿਆ ਪਾਸ ਕੀਤਾ ਜਾਊਗਾ ਸੰਸਦ ਦੇ ਵਿੱਚ ਇਹਦੇ।
ਸਰ, ਕੁਛ ਨਹੀਂ ਕੀਤਾ ਗਿਆ, ਕੁਛ ਨਹੀਂ ਕੀਤਾ ਗਿਆ। ਅੱਜ ਜਦੋਂ ਆਏ ਆ ਤੇ ਕਿਸੇ ਨੇ ਗੱਲ ਕਰਨੀ ਵੀ ਜ਼ਰੂਰੀ ਨਹੀਂ ਸਮਝੀ। ਸਿੱਧਾ ਜਿਹੜਾ ਆ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਸੀਗੇ ਅੰਦਰ ਵਾਲੇ, ਉਹਨਾਂ ਨੇ ਸਿੱਧਾ ਔਰ ਸਿੱਧਾ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਕੀੜੇ ਮਕੌੜੇ ਦੀ ਤਰ੍ਹਾਂ ਜਿਹੜਾ ਅੱਜ।
ਦਲਿਤ ਸਮਾਜ ਨੂੰ ਇੱਥੇ ਸਮਝਿਆ ਗਿਆ।
ਚੌਧਰੀ ਸਾਹਿਬ, ਇਹ ਮਾਮਲਾ ਕੀ ਹੋਇਆ ਵਾ?
ਪਹਿਲਾਂ ਲੈ ਚਲੀਏ, ਪਹਿਲਾਂ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਦੱਸ, 5 ਮਿੰਟ ਦਿਓ, 5 ਮਿੰਟ ਦਿਓ। ਦੇਖੋ, ਮੈਂ ਤਾਂ ਕਿਉਂਕਿ ਕੱਲ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ, ਉਹਦੇ 'ਚ ਡੀਸੀ ਸਾਹਿਬ ਨੇ ਮੀਟਿੰਗ ਕਾਲ ਕੀਤੀ ਹੋਈ ਸੀਗੀ ਤੇ ਮੈਂ ਤਾਂ ਉੱਥੋਂ ਬਚਤ ਭਵਨ 'ਚੋਂ ਮੀਟਿੰਗ ਅਟੈਂਡ ਕਰਕੇ ਆਇਆ ਤੇ ਮੈਂ ਉੱਪਰ ਬੈਠਾ ਆਪਣੇ ਪਬਲਿਕ ਡੀਲਿੰਗ ਦੇ ਕੰਮ ਕਰ ਰਿਹਾ ਸੀ ਤਾਂ ਇੱਕਦਮ ਮੈਨੂੰ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਮੈਂ ਜਦੋਂ ਭੱਜ ਕੇ ਥੱਲੇ ਗਿਆ ਤਾਂ ਮੈਂ ਦੇਖਿਆ ਵੀ ਇਹ ਜੋ ਧਰਨਾਕਾਰੀ ਸੀਗੇ, ਇਹ ਸਾਡੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋ ਰਹੇ ਸੀ ਅੰਦਰ ਵੜਨ ਲਈ। ਉਹ ਅੰਦਰ ਵੜਦਿਆਂ ਵੜਦਿਆਂ ਨੇ ਇਹਨਾਂ ਨੇ ਸਾਡਾ ਸ਼ੀਸ਼ਾ ਤੋੜਿਆ ਵਾ ਤੇ ਮੈਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਭਾਈ ਵੀ ਤੁਸੀਂ ਇੱਕ ਤਾਂ ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ, ਦੂਜਾ ਵੀ ਯਾਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਓ। ਤੁਸੀਂ ਧਰਨਾ ਦੇਣਾ ਜੀ ਸਦਕੇ ਦਿਓ, ਤੁਹਾਡਾ ਹੱਕ ਆ, ਠੀਕ ਹੈ। ਕੋਈ ਗਲਤ ਗੱਲ ਹੋਈ ਆ ਜਾਂ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਬਟ ਆਹ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰ ਰਹੇ ਹੋ, ਹੱਥੋਂ ਪਾਈ ਕਰ ਰਹੇ ਹੋ, ਇਹ ਧਰਨੇ ਵਾਲਿਆਂ ਦਾ ਕੰਮ ਨਹੀਂ ਹੁੰਦਾ। ਉਹ ਇੰਨਾ ਕਹਿਣ ਤੋਂ ਬਾਅਦ ਹਲੇ ਮੈਂ ਉਹਨਾਂ ਨੂੰ ਸਮਝਾ ਹੀ ਰਿਹਾ ਵਾਂ ਤਾਂ ਉਹਨਾਂ ਚੋਂ ਕਿਸੇ ਨੇ ਫਿਰ ਹੱਥੋਂ ਪਾਈ ਸ਼ੁਰੂ ਕਰਤੀ ਸਾਡੇ ਪੁਲਿਸ ਵਾਲਿਆਂ ਨਾਲ ਤੇ ਬਸ ਫਿਰ ਉਹ ਸਮਝਾਉਂਦੇ ਸਮਝਾਉਂਦੇ ਉਹਨਾਂ ਨੂੰ ਹੁਣ ਸਮਝਾ ਕੇ ਫਿਰ ਬਾਹਰ ਬਿਠਾ ਕੇ ਆਏ ਆ ਵੀ ਭਾਈ ਜੋ ਧਰਨਾ ਦੇਣਾ ਤੁਸੀਂ ਆਰਾਮ ਨਾਲ ਸ਼ਾਂਤਮਈ ਢੰਗ ਨਾਲ ਦੇਈ ਜਾਓ, ਬਟ ਇਹ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਸਰਕਾਰੀ ਮੁਲਾਜ਼ਮਾਂ ਨਾਲ ਹੱਥੋਂ ਪਾਈ, ਪੁਲਿਸ ਨਾਲ ਹੱਥੋਂ ਪਾਈ ਕਰਨੀ, ਇਹ ਸ਼ੋਭਾ ਨਹੀਂ ਦਿੰਦਾ।
ਤੁਸੀਂ ਆ ਕੇ ਹੱਥੋਂ ਪਾਈ ਕੀਤੀ, ਉਹ ਕਹਿ ਰਹੇ ਨੇ।
ਦੇਖੋ, ਮੀਡੀਆ ਸਾਰਾ ਉੱਥੇ ਮੌਜੂਦ ਸੀਗਾ, ਸਾਰੇ ਮੀਡੀਆ ਕੋਲ ਵੀਡੀਓ ਰਿਕਾਰਡਿੰਗਾਂ ਹੈਗੀਆਂ ਨੇ। ਮੈਂ ਉਹਨਾਂ ਨੂੰ ਸਮਝਾ ਰਿਹਾ ਬੈਠਾ ਖੜ ਕੇ ਵੀ ਭਾਈ ਨਾ ਕਰੋ, ਤੁਸੀਂ ਬਾਹਰ ਹੋ ਜਾਓ, ਵੀ ਬਾਹਰ ਖੜ ਕੇ ਤੁਸੀਂ ਧਰਨਾ ਦੇਈ ਜਾਓ। ਤੇ ਵੀਡੀਓ ਤੋਂ ਬਾਅਦ ਮੀਡੀਆ ਇੰਡੀਪੈਂਡੈਂਟ ਮੀਡੀਆ ਵਾ, ਇੰਡੀਪੈਂਡੈਂਟ ਮੀਡੀਆ ਵਾ, ਪ੍ਰੂਫ ਤੁਹਾਡੇ ਕੋਲ ਨੇ, ਠੀਕ ਹੈ ਕਿ ਨਹੀਂ?
ਲਾ ਰਹੇ ਆ ਜ਼ਿਆਦਾ ਸੇਖੋਂ ਸਾਹਿਬ।
ਮੈਂ ਤਾਂ ਹੁਣ ਇਹ ਤਾਂ ਮੈਂ ਤਾਂ ਕਹਿ ਨਹੀਂ ਰਿਹਾ ਵੀ ਕਾਰਪੋਰੇਸ਼ਨ ਦੀ ਲੈ ਲਓ ਵੀਡੀਓ ਰਿਕਾਰਡਿੰਗ, ਮੈਂ ਤਾਂ ਕਹਿ ਰਿਹਾ ਮੀਡੀਆ ਦੀ ਲੈ ਲਓ।
ਦੇਖੋ ਸਾਹਿਬ, ਮਾਮਲਾ ਇਹ ਦੱਸਿਆ ਜਾ ਰਿਹਾ ਕਿ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਮੰਗ ਕੀਤੀ ਗਈ ਜੀ। ਇਹ ਮਾਮਲੇ ਦੇ ਵਿੱਚ ਇਹਨਾਂ ਕੋ ਮਾਮਲਾ ਕਿਉਂ ਭਖ ਗਿਆ?
ਦੇਖੋ, ਮਾਮਲਾ ਨਹੀਂ ਕੋਈ ਭਖਿਆ। ਤੁਸੀਂ ਮੰਗ ਲੈ ਕੇ ਆਏ ਹੋ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਤੁਹਾਡਾ ਜਾਇਜ਼ ਹੱਕ ਆ, ਠੀਕ ਹੈ ਨਹੀਂ? ਮੰਗ ਰੱਖਣਾ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਮੰਗ ਰੱਖ ਸਕਦੇ ਹੋ। ਤੁਸੀਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿਓ, ਤੁਸੀਂ ਧਰਨਾ ਦੇਣਾ ਸ਼ਾਂਤਮਈ ਢੰਗ ਨਾਲ ਦਿਓ, ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੱਥੋਂ ਪਾਈ ਤੇ ਉਤਰੇ ਆਓ। ਹਿੰਸਕ ਧਰਨਾ ਕੋਈ ਧਰਨਾ ਨਹੀਂ ਹੁੰਦਾ, ਠੀਕ ਹੈ ਨਾ? ਸਾਡਾ ਹੁਣ ਸਾਰੀ ਕਾਰਪੋਰੇਸ਼ਨ ਪ੍ਰਾਪਰਟੀ ਦਾ ਜਿਹੜਾ ਪੂਰਾ ਗੇਟ ਦਾ ਪੂਰਾ ਹੀ ਉਖਾੜ ਦਿੱਤਾ, ਪੁਲਿਸ ਵਾਲਿਆਂ ਦੇ ਵੀ ਲੱਗੀਆਂ। ਬਾਈ ਚਾਂਸ ਰੱਬ ਨਾ ਕਰੇ ਜਦੋਂ ਸ਼ੀਸ਼ਾ ਟੁੱਟਿਆ, ਸ਼ੀਸ਼ੇ ਨੇ ਤਾਂ ਨਹੀਂ ਦੇਖਣਾ ਮੈਂ ਕਿਹਦੇ ਉੱਤੇ ਗਿਰਨਾ। ਜੇ ਇਹਨਾਂ ਦੇ ਉੱਤੇ ਕਿਸੇ ਤੇ ਗਿਰ ਕੇ ਨੁਕਸਾਨ ਵੱਧ ਹੋ ਜਾਂਦਾ, ਕਿਸੇ ਦਾ ਸਿਰ ਪਾੜ ਜਾਂਦਾ ਜਾਂ ਕਿਸੇ ਪੁਲਿਸ ਮੁਲਾਜ਼ਮ ਤੇ ਹੋ ਜਾਂਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਉਹਦੀ ਭਰਪਾਈ ਕੌਣ ਕਰਦਾ?
ਸੇਖੋਂ ਸਾਹਿਬ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਦੋਂ ਆਪਾਂ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹਾਥਾਪਾਈ ਦੇ ਦੌਰਾਨ ਸ਼ੀਸ਼ਾ ਟੁੱਟਿਆ, ਅਸੀਂ ਨਹੀਂ ਤੋੜਿਆ, ਕਹਿੰਦੇ ਪੁਲਿਸ ਮੁਲਾਜ਼ਮ।
ਬਾਈ ਜੀ, ਮੈਂ ਵੀ ਤਾਂ ਇਹੀ ਕਹਿ ਰਿਹਾ ਵੀ ਪੁਲਿਸ ਜੇ ਤੁਹਾਨੂੰ ਰੋਕ ਰਹੀ ਆ ਵੀ ਤੁਸੀਂ ਅੰਦਰ ਨਹੀਂ ਆਉਣਾ, ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤਾਂ ਫਰਜ਼ ਆਪਣਾ ਬਣਦਾ ਨਾ ਵੀ ਆਪਾਂ ਉਹਨੂੰ ਫੋਲੋ ਕਰੀਏ। ਜੇ ਉਹਦੇ ਲਈ ਆਪਾਂ ਪੁਲਿਸ ਵਾਲਿਆਂ ਨਾਲ ਧੱਕਾ ਕਰਾਂਗੇ, ਮੈਂ ਇਹ ਨਹੀਂ ਕਹਿੰਦਾ ਵੀ ਇਹਨੇ ਇੱਟਾਂ ਮਾਰ ਕੇ ਸ਼ੀਸ਼ਾ ਤੋੜਿਆ, ਪਰ ਜਦੋਂ ਹੱਥੋਂ ਪਾਈ ਕੀਤੀ ਆ, ਸ਼ੀਸ਼ੇ 'ਚ ਵੱਜੇ ਆ ਕੇ, ਸ਼ੀਸ਼ੇ ਨੂੰ ਧੱਕੇ ਮਾਰਿਆ, ਤੁਹਾਨੂੰ ਆਹ ਵੀਡੀਓ ਦਿਖ ਜਾਊਗਾ, ਉਹ ਟੁੱਟੇ ਗੇਟ ਨੂੰ ਫੜ ਫੜ ਕੇ ਖੜੇ ਆ ਵੀ ਅਸੀਂ ਅੰਦਰ ਖਿੱਚ ਕੇ ਲਿਆਉਣਾ ਵਾ।
ਕਿੰਨੇ ਕੁ ਜਣੇ ਸੀਗੇ?
ਯਾਰ, ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਜਾਣੇ ਸੀਗੇ, ਐਵੇਂ ਮੈਂ ਕਹਾਂ, ਮੈਂ ਤਾਂ ਥੱਲੇ ਛੜਾਂ ਛੜਾਂ 'ਚ ਹੀ ਲੱਗਿਆ ਰਿਹਾ।
ਫਿਰ ਕੀ ਕਾਰਵਾਈ ਕੀ ਹੋਈ, ਕੀ ਕਾਰਵਾਈ ਕੀ ਹੋਈ?
ਸੇਖੋਂ ਸਾਹਿਬ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪਹਿਲੇ, ਉਹਨਾਂ ਦੀ ਮੀਟਿੰਗ ਵਗੈਰਾ ਹੋਈ?
ਨਾ, ਮੈਨੂੰ ਤਾਂ
ਕੋਈ ਗੱਲਬਾਤ
ਸੇਖੋਂ ਸਾਹਿਬ, ਕਾਰਵਾਈ ਕੀ
ਮਿਲੇ ਨਹੀਂ ਆ ਕੇ।
ਨਹੀਂ ਹੋਈ?
ਹੋਏਗੀ ਹੁਣ ਕਾਰਵਾਈ?
ਕਾਰਵਾਈ ਦੇਖੋ, ਹੁਣ ਜੋ ਗਵਰਨਮੈਂਟ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂ ਜੇ ਸਾਡੇ ਕਿਸੇ ਮੁਲਾਜ਼ਮ ਦੇ ਸੱਟ ਸੁੱਟ ਲੱਗੀ ਆ, ਉਹਦੀ ਕਾਰਵਾਈ ਜੋ ਕਾਨੂੰਨ ਅਨੁਸਾਰ ਬਣਦੀ ਆ, ਹਾਂ, ਮੁਲਾਜ਼ਮਾਂ ਵੱਲੋਂ ਦਿੱਤੀ ਜਾਊਗੀ।
ਤੁਹਾਡੇ ਕਿਸੇ ਮੁਲਾਜ਼ਮ ਦੇ ਸੱਟਾਂ ਸੁੱਟਾਂ ਲੱਗੀਆਂ ਨੇ?
ਉਹ ਪੁਲਿਸ ਵਾਲਿਆਂ ਦੇ ਦੇਖਣਾ ਪਊਗਾ ਵੀ ਕਿ ਹਲੇ ਮੈਂ, ਕਿਉਂਕਿ ਪੁਲਿਸ ਵਾਲੇ ਹਲੇ ਥੱਲੇ ਹੀ ਖੜੇ ਆ, ਮੈਂ ਬੁਲਾਏ ਸੀ ਪੁੱਛਣ ਨੂੰ ਵੀ ਕਿੰਨੀ ਕੁ ਲੱਗੀ ਹੈ ਕਿਸੇ ਦੇ, ਬਟ ਹਲੇ ਮੈਨੂੰ ਪਤਾ ਨਹੀਂ ਲੱਗਿਆ।
ਠੀਕ
ਤੁਹਾਡੇ ਕੋਈ ਅਧਿਕਾਰੀ ਤਾਂ ਨਹੀਂ ਘਾਇਲ ਹੋਇਆ ਕੋਈ ਇਹਦੇ ਵਿੱਚ ਝੜਪ ਦੇ
ਠੀਕ ਹੈ ਜੀ।
ਸਾਡੇ ਅਧਿਕਾਰੀ ਤਾਂ, ਸਾਡਾ ਤਾਂ ਮਤਲਬ ਹੀ ਕੋਈ ਨਹੀਂ ਰਾਜੇ, ਸਾਡੇ ਅਧਿਕਾਰੀ ਕਰਮਚਾਰੀਆਂ ਦਾ ਤਾਂ ਉੱਥੇ ਕੋਈ ਮਤਲਬ ਹੀ ਨਹੀਂ ਹੈਗਾ।
ਵਿੱਚ? ACP ਰਾਜਕੁਮਾਰ ਚੌਧਰੀ ਜੀ ਨਾਲ ਗੱਲਬਾਤ ਕਰਾਂਗੇ ਕਿ ਆਖਰ ਦੇ ਵਿੱਚ ਮਾਮਲਾ ਇਹੋ ਜਿਹਾ ਹੋਇਆ ਕਿ ਜ਼ੋਨ ਡੀ ਦੇ ਵਿੱਚ ਇਹ ਇੱਕ ਜਿਹੜੀ ਕਿ ਵਿੱਕੀ ਸਹੋਤਾ ਅਤੇ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਪੱਕੇ ਦੀ ਜਿਹੜੀ ਕਿ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਸੀਗੀ ਤੇ ਅੱਜ Ludhiana ਦੇ ਕਾਰਪੋਰੇਸ਼ਨ ਜ਼ੋਨ ਡੀ ਦੇ ਵਿੱਚ ਇਹ ਜ਼ਬਰਦਸਤ ਹੰਗਾਮਾ ਹੋਇਆ, ਸ਼ੀਸ਼ਾ ਟੁੱਟਿਆ, ਗੇਟ ਵੀ ਟੁੱਟੇ। ਸਰ, ਇਹ ਕੀ ਪੂਰਾ ਮਾਮਲਾ ਸੀਗਾ, ਇੰਨਾ ਗਰਮ ਗਰਮਾ ਹੋ ਗਿਆ ਮਾਹੌਲ?
ਇਹ ਕੁਝ ਲੋਕ ਜਿਹੜਾ ਕਾਰਪੋਰੇਸ਼ਨ ਦੇ ਖਿਲਾਫ ਆਪਣੀ ਨੌਕਰੀਆਂ ਨੂੰ ਲੈ ਕੇ ਧਰਨਾ ਲਾਇਆ ਸੀ, ਜਿਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਜ਼ੋਰ ਜ਼ਬਰਦਸਤੀ ਤੇ ਆ ਗਏ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਥਾਣਾ 5 ਨੰਬਰ ਲੱਗਾ।
ਜੀ ਸਰ, ਇਹੋ ਜਿਹਾ ਕੀ ਨੌਬਤ ਆ ਗਈ ਕਿ ਪੁਲਿਸ ਨੂੰ ਰੋਕਣਾ ਪਿਆ ਉਹਨਾਂ ਨੂੰ?
ਉਹ ਜ਼ਬਰਦਸਤੀ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਹਾਂ, ਦਾਖਲ ਹੋਣ ਦੀ ਸਰਕਾਰੀ ਬਿਲਡਿੰਗ 'ਚ ਕਰ ਰਹੇ ਸੀ, ਇਸ ਲਈ ਰੋਕਣਾ ਜ਼ਰੂਰੀ ਸੀ।
ਜ਼ਬਰਦਸਤ। ਪਰ ਸਰ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸ਼ਾਂਤੀਪੂਰਵਕ ਮਿਹਨਤ ਦੇ ਨਾਲ ਅਸੀਂ ਪ੍ਰਦਰਸ਼ਨ ਕਰ ਰਹੇ ਸੀਗੇ।
ਨਹੀਂ, ਸ਼ਾਂਤੀਪੂਰਵ ਵਾਲੀ ਤਾਂ ਗੱਲ ਹੀ ਨਹੀਂ, ਅੰਦਰ ਦਾਖਲ ਹੋਣਾ ਜ਼ਬਰਦਸਤੀ ਹਜੂਮ ਦੇ ਕੇ ਸ਼ਾਂਤੀ ਵਾਲੀ ਦੀ ਗੱਲ ਕੋਈ ਨਹੀਂ। ਬਾਕੀ ਕੋਈ ਇਹੋ ਜਿਹੀ ਸ਼ਾਂਤੀ ਭੰਗ ਨਹੀਂ ਹੋਣ ਦਿੱਤੀ ਜਾਊਗੀ।
ਸ਼ਾਂਤੀ ਭੰਗ। ਸਰ, ਕੀ ਬਣਦੀ ਕਾਰਵਾਈ ਜਿਹੜੀ ਕੀ ਕੀਤੀ ਜਾਏ?
ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਹੋਊਗੀ, ਕੋਡ ਆਫ ਕੰਡਕਟ ਲੱਗਾ ਜੀ, ਜੋ ਕਾਰਵਾਈ ਬਣੇਗੀ ਉਹ ਕੀਤੀ ਜਾਏਗੀ।
ਬਿਲਕੁਲ, ਇੱਕ ਪਾਸੇ Ludhiana ਦੇ ਵਿੱਚ ਜਿਮਨੀ ਚੋਣਾਂ ਨੇ ਤੇ ਉੱਥੇ ਹੀ ਕੋਡ ਆਫ ਕੰਡਕਟ ਜਿਹੜਾ ਕਿ Ludhiana ਦੇ ਵਿੱਚ ਲੱਗਿਆ ਹੋਇਆ ਵਾ ਤੇ ਉੱਥੇ ਹੀ ਅੱਜ Ludhiana ਦੇ ਵਿੱਚ ਕਾਰਪੋਰੇਸ਼ਨ ਜ਼ੋਨ ਡੀ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਹੰਗਾਮੇ ਦੇ ਦੌਰਾਨ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਸ ਦੇ ਵਿੱਚ ਜਿਹੜੇ ਕਿ ਕੱਚੇ ਮੁਲਾਜ਼ਮ ਜਿਹੜੇ ਕਿ ਪੱਕੇ ਹੋਣ ਦੇ ਅੰਦਰ ਆ ਰਹੇ ਸੀਗੇ ਤੇ ਪੁਲਿਸ ਨੇ ਉਹਨਾਂ ਨੂੰ ਉੱਥੇ ਰੋਕਿਆ ਤੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸ਼ਾਂਤੀਮਈ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, ਪਰ ਇਹੋ ਜਿਹਾ ਮਾਹੌਲ ਜਿਹੜਾ ਕਿ ਗਰਮ ਹੋ ਗਿਆ ਕਿ ਸ਼ੀਸ਼ੇ ਤੱਕ ਜਿਹੜੀ ਕੀ ਹੈ ਟੁੱਟ ਗਏ, ਦੇਖ ਸਕਦੇ ਹੋ ਗੇਟ ਤੱਕ ਟੁੱਟ ਗਏ। ਦੇਖ ਸਕਦੇ ਹੋ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ ਗੇਟਾਂ ਦੇ ਕਿ ਸ਼ੀਸ਼ਾ ਅਗਰ ਜੇਕਰ ਕਿਸੇ ਦੇ ਲੱਗ ਲੁੱਗ ਵੀ ਜਾਂਦਾ। ਹਾਲਾਂਕਿ ਵਿੱਕੀ ਸਹੋਤਾ ਵੱਲੋਂ ਕਿਹਾ ਗਿਆ ਮੇਰੇ ਸ਼ੀਸ਼ਾ ਥੋੜ੍ਹਾ ਜਿਹਾ ਲੱਗਿਆ, ਪਰ ਉਹਨਾਂ ਨੂੰ ਹਾਲਾਂਕਿ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ACP ਰਾਜਕੁਮਾਰ ਚੌਧਰੀ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਿਆ, ਉੱਤੋਂ ਕੋਡ ਆਫ ਕੰਡਕਟ ਲੱਗਿਆ ਹੋਇਆ ਵਾ, ਬਣਦੀ ਕਾਰਵਾਈ ਕੀ ਹੋਵੇਗੀ ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ। ਬਿਲਕੁਲ, ਜ਼ੋਨ ਡੀ ਦੇ ਜੁਆਇੰਟ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਵੱਲੋਂ ਕਿਹਾ ਗਿਆ ਸੀਗਾ ਕਿ ਕੋਈ ਸ਼ਾਂਤੀਮਈ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਸੀਗਾ ਤੇ ਉਹ ਆਪਸ ਦੇ ਵਿੱਚ ਜਦੋਂ ਮਾਮਲਾ ਇੱਕਦਮ ਗਰਮਾ ਗਿਆ ਤੇ ਉਸ ਤੋਂ ਬਾਅਦ ਆਪਸ ਦੇ ਵਿੱਚ ਜਿਹੜੀ ਕਿ ਉਹਨਾਂ ਨੇ ਸ਼ੀਸ਼ਾ ਤੋੜਨ ਦੀ ਜਿਹੜੀ ਕਿ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਆਪਸ ਦੇ ਵਿੱਚ ਜਿਹੜਾ ਕਿ ਸ਼ੀਸ਼ਾ ਮਿਸਅੰਡਰਸਟੈਂਡਿੰਗ ਨਾਲ ਟੁੱਟ ਗਿਆ। ਹਾਲਾਂਕਿ ਦੇਖ ਸਕਦੇ ਹੋ ਕਿ ਪੱਕੇ ਮੁਲਾਜ਼ਮਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਜਿਹੜੀ ਕੀ ਹੈ ਮੰਗ ਉਹਨਾਂ ਵੱਲੋਂ ਕਹੀ ਗਈ ਸੀਗੀ, ਪਰ ਪੁਲਿਸ ਵੱਲੋਂ ਜਿਹੜੇ ਕਿ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਸੀਗਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਹਾਲਾਂਕਿ ਸਿੱਖ ਵੱਲ ਜੁਆਇੰਟ ਕਮਿਸ਼ਨਰ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਕਾਰਵਾਈ ਬਣਦੀ ਕਾਰਵਾਈ ਹੈ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਿਆ, ਬਣਦੀ ਕਾਰਵਾਈ ਦੇਖੋ ਕੀ ਹੋਵੇਗੀ। ਜੁੜੇ Ludhiana Live ਦੇ ਨਾਲ ਦੀਪਕ ਕੁਮਾਰ, ਯੂਮ ਰਿਪੋਰਟ। ਧੰਨਵਾਦ।